ਨਾਮ ਅਭਿਆਸ ਕਿਵੇਂ ਕਰੀਏ? ਆਓ ਗੁਰੂ ਨਾਨਕ ਪਾਤਸ਼ਾਹ ਤੋਂ ਪੁੱਛੀਏ। ਜੇ ਅਸੀਂ ਗੁਰੂ ਤੋਂ ਛੱਡ ਕਿਸੇ ਤੋਂ ਪੁੱਛੀਏ ਕਿ ਨਾਮ ਅਭਿਆਸ ਕਿਵੇਂ ਕਰੀਏ, ਤਾਂ ਜਵਾਬ ਮਿਲਦਾ ਹੈ ਕਿ ਨਾਮ ਜਪ। ਪਰ ਨਾਮ ਕਿਵੇਂ ਜਪੀਏ? ਸੁਲਝਣ ਦੀ ਬਜਾਏ ਅਸੀਂ ਹੋਰ ਉਲਝ ਜਾਂਦੇ ਹਾਂ। ਅਸੀਂ ਹਰ ਇੱਕ ਗੱਲ ਗੁਰਬਾਣੀ ਰਾਹੀਂ ਗੁਰੂ ਤੋਂ ਹੀ ਪੁੱਛਣੀ ਹੈ। ਜਦੋਂ ਗੁਰਬਾਣੀ ਰਾਹੀਂ, ਭਾਵ ਜਪਜੀ ਸਾਹਿਬ ਰਾਹੀਂ ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛੀਏ ਕਿ ਪਾਤਸ਼ਾਹ ਜੀ, ਨਾਮ ਅਭਿਆਸ ਕਿਵੇਂ ਕਰੀਏ, ਤੇ ਉਹਨਾਂ ਜਵਾਬ ਦਿੱਤਾ ਕਿ ਪਹਿਲਾਂ ਸੁਣਨ ਤੇ ਪਹਿਰਾ ਦੇ। ਤੂੰ ਕਿਸੇ ਦੀ ਸੁਣਦਾ ਹੀ ਨਹੀਂ, ਨਾ ਗੁਰੂ ਦੇ ਪਿਆਰਿਆਂ ਦੀ, ਨਾ ਗੁਰੂ ਦੀ, ਨਾ ਆਪਣੇ ਮਨ ਦੀ। ਪਹਿਲਾਂ ਸੁਣ, ਫਿਰ ਗੱਲ ਗੁਰੂ ਨਾਲ ਜੋੜਨ ਵਾਲੀ ਹੋਵੇ ਤੇ ਉਹਨੂੰ ਮਨ ਵਿੱਚ ਸੁਣੀ ਹੋਈ ਨੂੰ ਸੁਣ ਕੇ ਮੰਨੀ ਹੋਈ ਗੱਲ ਤੇ ਅੜਿਆ ਰਹਿ। ਪਿਆਰਿਆ, ਤੈਨੂੰ ਪਤਾ ਵੀ ਨਹੀਂ ਲੱਗਣਾ ਕਿ ਤੇਰਾ ਜਪ ਵਾਲਾ ਅਭਿਆਸ ਸ਼ੁਰੂ ਵੀ ਹੋ ਜਾਣਾ ਹੈ। ਤੇ ਪਾਤਸ਼ਾਹ ਨੇ ਕਿਹਾ, ਬੱਚਿਆ, ਇਹੀ ਨਾਮ ਅਭਿਆਸ ਦੀ ਵਿੱਧ ਹੈ।